ਪੁਰਾਣਾ ਮਾਡਲ ਕਹਿ ਦਿੰਦੇ ਆ, ਪਰ ਜ਼ੋਰ ਇਹਨਾਂ 'ਚ ਬਹੁਤ ਆ, ਠੀਕ ਆ। ਚੰਗੇ ਟਰੈਕਟਰ ਨੇ ਇਹ, ਦੋ ਹਜ਼ਾਰ ਮਾਡਲ 'ਚ ਆਏ ਸੀ, ਦੋ ਹਜ਼ਾਰ ਹੀ ਮਾਡਲ ਹੈ।
ਲੋ ਜੀ ਮਿੱਤਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਮਾਫੀ ਚਾਹੁੰਦੇ ਹਾਂ, ਬਹੁਤ ਦਿਨਾਂ ਬਾਅਦ ਵੀਡੀਓ ਬਣਾਈ ਹੈਗੀ। ਕੁਛ ਕੁ ਘਰੇਲੂ ਕੰਮਾਂ 'ਚ ਭੁੱਲ ਗਏ ਸੀ ਤੇ ਦਿਨ ਆ ਸੋਮਵਾਰ, barnala tractor mandi ਤੇ ਪਹੁੰਚੇ ਹਾਂ। ਕੱਲੇ ਕੱਲੇ ਟਰੈਕਟਰ ਦਾ ਕੀ ਰੇਟ ਆ, ਕੀ ਮਾਡਲ ਆਪਾਂ ਦੱਸਾਂਗੇ। ਜੇ ਕਿਸੇ ਵੀਰ ਨੂੰ ਕਿਸੇ ਟਰੈਕਟਰ ਦੀ ਫੁੱਲ ਡਿਟੇਲ ਚਾਹੀਦੀ ਹੋਈ, ਥੱਲੇ ਨੰਬਰ ਚੱਲੀ ਜਾਂਦਾ, ਆਪਾਂ ਓਨਰ ਦਾ ਨੰਬਰ ਵੀ ਦੇ ਦਾਂਗੇ ਤੇ ਆਪਣਾ ਨੰਬਰ ਵੀ ਚੱਲੀ ਜਾਂਦਾ। ਬਾਕੀ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਟਮਾਟਰੀ ਦੀ। ਲਓ ਜੀ, ਸਵਰਾਜ ਅੱਠ ਸੌ ਪਚਵੰਜਾ ਮਾਡਲ ਹੈਗਾ ਦੋ ਹਜ਼ਾਰ ਸੋਲਾਂ,
ਤੂੜੀ ਵਾਲੇ ਰੀਪਰ ਤੇ ਸੋਨਾਲੀਕਾ ਦੇ ਇੱਕ ਸਵਰਾਜ ਤੇ ਨੰਬਰ ਪਾ ਦੇ।
ਠੀਕ ਹੈ, ਤੇ ਰੇਟ ਹੈਗਾ ਪੰਜ ਲੱਖ ਤੇ ਬਿਆਲੀ ਹਜ਼ਾਰ।
ਆ ਲੈ।
ਲਓ ਜੀ, ਸੋਲਾਂ ਮਾਡਲ ਆ, ਇਹ ਪਾ ਦਾਂਗੇ ਨੰਬਰ, ਠੀਕ ਹੈ ਵੀਰੇ। ਸੋਲਾਂ ਮਾਡਲ ਆ ਤੇ ਰੇਟ ਹੈ ਇਹਦਾ ਪੰਜ ਲੱਖ ਤੇ ਬਿਆਲੀ ਹਜ਼ਾਰ ਰੁਪਈਆ। ਕੰਡੀਸ਼ਨ ਸਾਫ ਸੁਥਰੀ ਆ ਟਰੈਕਟਰ ਦੀ। ਇੱਕ ਵਾਰ ਤੁਹਾਨੂੰ ਇੰਜਨ ਦਿਖਾ ਦਿੰਨੇ ਆ ਜੀ। ਲਓ ਜੀ, ਕੰਡੀਸ਼ਨ ਸਾਫ ਸੁਥਰੀ ਆ ਤੇ ਟਾਇਰਾਂ ਦੀ ਕੰਡੀਸ਼ਨ ਗੱਲ ਕਰੀਏ ਚੌਦਾਂ ਨੌ ਅਠਾਈ ਚ ਵਧੀਆ ਟਾਇਰ ਪਏ ਨੇ ਵੀਰੇ, ਸਾਫ ਸੁਥਰੀ ਆ ਕੰਡੀਸ਼ਨ। ਲਓ ਜੀ, ਉਹ ਆ ਸੋਨਾਲੀਕਾ ਆਪਣਾ। ਲਓ ਜੀ, ਓਕੇ ਓਕੇ। ਲਓ ਜੀ, ਸੋਨਾਲੀਕਾ ਆ ਗਿਆ ਵੀਰੇ। ਮਾਡਲ ਹੈਗਾ ਇਹ ਦੋ ਹਜ਼ਾਰ ਛੇ ਤੇ ਰੇਟ ਰੱਖਿਆ ਬਾਈ ਦਾ ਤਿੰਨ ਲੱਖ ਤੇ ਪੰਜ ਹਜ਼ਾਰ ਰੁਪਈਆ। ਤੇ ਕੰਡੀਸ਼ਨ ਤੁਹਾਨੂੰ ਦਿਖਾ ਦਿੰਨੇ, ਇੰਟਰਨੈਸ਼ਨਲ ਆ ਜੀ ਇਹ ਸੱਤ ਸੌ ਪੰਜਾਹ। ਲਓ ਜੀ ਵੀਰੇ, ਕੰਡੀਸ਼ਨ ਦੇਖ ਲਿਆ ਕਰੋ ਇੱਕ ਵਾਰ ਸਾਰੇ ਟਰੈਕਟਰ ਦੀ, ਉਸ ਤੋਂ ਬਾਅਦ ਹਨਾ ਵੀਡੀਓ ਫੁੱਲ ਦੇਖ ਕੇ ਤੁਹਾਨੂੰ ਪਤਾ ਲੱਗ ਜਾਂਦਾ ਵੀ ਕੀ ਕੰਡੀਸ਼ਨ ਆ, ਕੀ ਮਾਰਕੀਟ ਆ। ਐਮ ਆਰ ਐਫ ਦੇ ਟਾਇਰ ਨੇ ਅਗਲੇ ਤੇ ਸੀਏਟ ਦੇ ਟਾਇਰ ਨੇ ਜਮਾ ਨਵੇਂ ਪਏ ਨੇ ਬੈਕ ਵਾਲੇ, ਪਚਾਨਵੇਂ ਪੈਸੇ ਕਹਿ ਸਕਦੇ ਆਪਾਂ ਟਾਇਰਾਂ ਨੂੰ, ਤੇ ਅਗਲੇ ਜਮਾ ਨਵੇਂ ਨੇ ਐਮ ਆਰ ਐਫ ਦੇ। ਲਓ ਜੀ, ਸੋਨਾਲੀਕਾ ਸੱਤ ਸੌ ਪੰਜਾਹ ਇੰਟਰਨੈਸ਼ਨਲ, ਕੰਡੀਸ਼ਨ ਤੁਹਾਡੇ ਸਾਹਮਣੇ ਆ, ਸਾਫ ਸੁਥਰੀ ਆ। ਤੇ ਬਾਈ ਦਾ ਜਿਹੜਾ ਨੰਬਰ ਆ ਮੋਬਾਈਲ, ਉਹ ਬੋਲਦੇ ਆ ਆਪਾਂ। ਬਾਈ ਕੋਲ ਇੱਕ ਟਰੈਕਟਰ, ਇੱਕ ਤੂੜੀ ਵਾਲਾ ਰੀਪਰ ਆ। ਲਓ ਜੀ, ਟਰੈਕਟਰ ਦੀ ਕੰਡੀਸ਼ਨ ਦੇਖ ਲਓ, ਨਾਲ ਹੁੰਦੇ ਆਪਾਂ ਤੁਹਾਨੂੰ ਦੱਸਦੇ ਆ ਨੰਬਰ ਛਿਆਨਵੇਂ ਚਾਰ ਸੌ ਅਠਾਹਠ ਤਰਤਾਲੀ ਤਿੰਨ ਸੌ ਸੱਠ ਆਹ ਮੋਬਾਈਲ ਨੰਬਰ ਆ ਬਾਈ ਦਾ। ਤੇ ਇਹ ਫੋਨ ਨੰਬਰ ਤੇ ਕੰਟੈਕਟ ਕਰਕੇ ਤੁਸੀਂ ਇਹ ਟਰੈਕਟਰ ਤੇ ਆਹ ਤੂੜੀ ਵਾਲਾ ਰੀਪਰ ਖਰੀਦ ਸਕਦੇ ਹੋ। ਕੇ ਐਸ ਏ ਦਾ ਇਹ ਰੀਪਰ ਆ, ਤੁਹਾਨੂੰ ਦਿਖਾ ਦਿੰਦੇ ਆ ਕੇ ਐਸ ਗਰੁੱਪ। ਲਓ ਜੀ, ਕੰਡੀਸ਼ਨ ਦੇਖ ਲਓ, ਸਾਫ ਸੁਥਰੀ ਆ। ਤੇ ਬਾਈ ਨੂੰ ਕੰਟੈਕਟ ਕਰਕੇ ਤੁਸੀਂ ਇਹਦਾ ਰੇਟ ਕਰ ਸਕਦੇ ਹੋ। ਰੇਟ ਇੱਕ ਲੱਖ ਨੱਬੇ ਲਿਖਿਆ ਵੈਸੇ ਬਾਈ ਨੇ, ਬਾਕੀ ਮੌਕੇ ਤੇ ਹੋ ਜੂ। ਮਾਡਲ ਵੀਹ ਹੈ ਜੀ, ਇਹ ਵੀਹ ਮਾਡਲ ਦਾ ਇੱਕ ਲੱਖ ਨੱਬੇ ਹਜ਼ਾਰ ਆ। ਤੂੜੀ ਵਾਲਾ ਰੀਪਰ ਚੱਲਦੀ ਹਾਲਤ 'ਚ, ਸਾਫ ਸੁਥਰੀ ਹਾਲਤ ਦੇ ਵਿੱਚ ਹੈ ਜੀ। ਲਓ ਜੀ, ਲਓ ਜੀ, ਉਸ ਤੋਂ ਬਾਅਦ ਫੇਰ ਆ ਗਿਆ ਵੀਰੇ ਸਵਰਾਜ। ਤੇ ਮੰਡੀ ਦੇ ਵਿੱਚ ਸਵਰਾਜ ਜ਼ਿਆਦੇ ਨੇ, ਜੌਂਡੀਅਰ
ਉਦੋਂ ਬਾਅਦ ਉਨਾਹਠ ਗਿਆਰਾਂ, ਸੋਨਾਲੀਕਾ, ਮਹਿੰਦਰਾ, ਸਾਰੇ ਟਰੈਕਟਰ ਮਿਲਣਗੇ। ਕੱਲੇ ਕੱਲੇ ਟਰੈਕਟਰ ਦੀ ਆਪਾਂ ਡਿਟੇਲ ਦੇਵਾਂਗੇ। ਬਾਕੀ ਹਰ ਸੋਮਵਾਰ ਆਪਾਂ ਵੀਡੀਓ ਹੁਣ ਪਾਇਆ ਕਰਾਂਗੇ। ਲਓ ਜੀ, ਸੋਲਾਂ ਮਾਡਲ ਆ, ਰੇਟ ਰੱਖਿਆ ਬਾਈ ਨੇ ਪੰਜ ਲੱਖ ਪੈਂਤੀ ਹਜ਼ਾਰ। ਮੌਕੇ ਤੇ ਰੇਟ ਹੋ ਜਾਂਦਾ ਹੁੰਦਾ ਜੀ, ਇਹ ਮੰਡੀ ਦੇ ਰੇਟ ਹੁੰਦੇ ਨੇ ਹਨਾ, ਲਿਖਣੇ ਪੈਂਦੇ ਨੇ ਉਸ ਹਿਸਾਬ ਨਾਲ। ਤੇ ਗੁੱਡੀਅਰ ਦੇ ਟਾਇਰ ਨੇ ਚੌਦਾਂ ਨੌ ਅਠਾਈ ਦੇ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਇੰਜਨ ਦੀ ਕੰਡੀਸ਼ਨ ਦੇਖ ਸਕਦੇ ਹੋ। ਸੋਲਾਂ ਮਾਡਲ ਆ, ਪੰਜ ਲੱਖ ਪੈਂਤੀ ਹਜ਼ਾਰ ਰੇਟ ਆ। ਕਿਸੇ ਵੀ ਬਾਈ ਨੂੰ ਕੋਈ ਵੀ ਟਰੈਕਟਰ ਦਾ ਕੰਟੈਕਟ ਨੰਬਰ ਚਾਹੀਦਾ, ਆਪਾਂ ਨੂੰ ਕਮੈਂਟਾਂ 'ਚ ਮੈਸੇਜ ਕਰ ਸਕਦੇ ਹੋਗੇ। ਆਪਾਂ ਤੁਹਾਨੂੰ ਹਰ ਇੱਕ ਟਰੈਕਟਰ ਦੀ ਫੁੱਲ ਡਿਟੇਲ ਦੇ ਦਾਂਗੇ। ਬਾਕੀ ਬਰਨਾਲਾ ਮੰਡੀ ਹੈ ਜੀ ਇਹ। ਉਸ ਤੋਂ ਬਾਅਦ ਆ ਗਿਆ ਸਵਰਾਜ, ਪੁਰਾਣਾ ਮਾਡਲ ਕਹਿ ਦਿੰਦੇ ਆ, ਪਰ ਜ਼ੋਰ ਇਹਨਾਂ 'ਚ ਬਹੁਤ ਆ, ਠੀਕ ਆ। ਚੰਗੇ ਟਰੈਕਟਰ ਨੇ ਇਹ, ਦੋ ਹਜ਼ਾਰ ਮਾਡਲ 'ਚ ਆਏ ਸੀ, ਦੋ ਹਜ਼ਾਰ ਹੀ ਮਾਡਲ ਹੈ। ਰੇਟ ਆ ਦੋ ਲੱਖ ਤੇ ਪਚਵੰਜਾ ਹਜ਼ਾਰ। ਲਓ ਜੀ, ਟਾਇਰ ਬਿਲਕੁਲ ਤੁਹਾਨੂੰ ਨਵੇਂ ਮਿਲਣਗੇ ਗੁੱਡੀਅਰ ਦੇ, ਤੇਰਾਂ ਛੇ ਅਠਾਈ ਦੇ ਵਿੱਚ ਇਹਦੇ ਟਾਇਰ ਨੇ। ਕੰਡੀਸ਼ਨ ਟਰੈਕਟਰ ਦੀ ਸਾਫ਼ ਸੁਥਰੀ ਆ, ਅਗਲੇ ਟਾਇਰ ਵੀ ਨਵੇਂ ਪਏ ਨੇ ਬਿਲਕੁਲ। ਦੋ ਹਜ਼ਾਰ ਮਾਡਲ, ਦੋ ਲੱਖ ਪਚਵੰਜਾ ਹਜ਼ਾਰ ਰੇਟ ਆ ਜੀ। ਉਸ ਤੋਂ ਬਾਅਦ ਫੇਰ ਆ ਗਿਆ ਸਵਰਾਜ, ਪੀ ਵੀ ਬਾਹਠ ਨੰਬਰ ਹੈ ਜੀ ਇਹਦਾ, ਸਤਾਨਵੇਂ ਮਾਡਲ ਆ, ਇੱਕ ਲੱਖ ਪਚਾਸੀ ਹਜ਼ਾਰ ਰੇਟ ਆ। ਚਿੱਪ ਵਾਲੀ ਕਾਪੀ ਹੈ ਜੀ ਇਹਦੀ, ਚਿੱਪ ਵਾਲੀ ਕਾਪੀ ਆ। ਟਾਇਰ ਚੰਗੇ ਪਏ ਨੇ, ਜੇ ਕੇ ਦੇ ਟਾਇਰ ਨੇ। ਕੰਡੀਸ਼ਨ ਦਾ ਚੰਗਾ ਪਿਆ, ਮਾਡਲ ਦੇ ਹਿਸਾਬ ਨਾਲ, ਸਤਾਨਵੇਂ ਦੇ ਹਿਸਾਬ ਨਾਲ ਬਹੁਤ ਚੰਗਾ ਟਰੈਕਟਰ ਪਿਆ। ਰੇਟ ਇੱਕ ਲੱਖ ਪਚਾਸੀ ਹਜ਼ਾਰ ਆ। ਲਓ ਜੀ, ਸੱਤ ਸੌ ਚੁਤਾਲੀ ਆ ਗਿਆ। ਉਸ ਤੋਂ ਬਾਅਦ ਪੰਜਾਬ ਨੰਬਰ ਦਾ ਟਰੈਕਟਰ ਹੈ ਜੀ ਇਹ, ਮਾਡਲ ਹੈਗਾ ਦੋ ਹਜ਼ਾਰ ਸੱਤ, ਰੇਟ ਰੱਖਿਆ ਦੋ ਲੱਖ ਸੱਤਰ ਹਜ਼ਾਰ। ਗੁੱਡੀਅਰ ਦੇ ਟਾਇਰ ਨੇ, ਅੱਸੀ ਪਚਾਸੀ ਪੈਸੇ ਟਾਇਰ ਨੇ, ਕੰਡੀਸ਼ਨ ਸਾਫ ਸੁਥਰੀ ਪਈ ਆ। ਸੱਤ ਸੌ ਚੁਤਾਲੀ। ਉਸ ਤੋਂ ਬਾਅਦ ਆ ਗਿਆ ਜੀ ਜੌਂਡੀਅਰ ਤਰਵੰਜਾ ਦਸ, ਦੋ ਹਜ਼ਾਰ ਤਿੰਨ ਮਾਡਲ ਆ, ਰੇਟ ਚਾਰ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ। ਤਰਵੰਜਾ ਦਸ ਜੌਂਡੀਅਰ, ਕਾਲੇ ਢਿੱਡ ਵਾਲਾ ਜਿਹਨੂੰ ਕਹਿ ਦਿੰਦੇ ਨਾ ਆਪਾਂ ਬਾਹਲੀ ਮਾਰਕੀਟ ਆ, ਉਹ ਆ ਗਿਆ ਜੀ ਇਹ, ਵੱਧ ਮਾਰਕੀਟ ਵਾਲਾ। ਸੋਲਾਂ ਨੌ ਅਠਾਈ ਦੇ ਵਿੱਚ ਇਹਦੇ ਟਾਇਰ ਨੇ। ਕਿਵੇਂ ਜੀ? ਮੋਬਾਈਲ ਨੰਬਰ ਕਿੰਨਾ ਜੀ? ਬਿਆਸੀ ਅੱਠ ਨੱਬੇ ਸਤਾਰਾਂ ਛੇ ਤਰਤਾਲੀ।
ਸਤਾਰਾਂ ਛੇ ਤਰਤਾਲੀ।
ਲਓ ਜੀ, ਬਾਈ ਦਾ ਕੰਟੈਕਟ ਨੰਬਰ ਆ ਜਿਹੜਾ, ਇੱਕ ਵਾਰ ਫੇਰ ਬੋਲ ਦਿੰਦੇ ਆ, ਬਿਆਸੀ ਅੱਠ ਨੱਬੇ ਸਤਾਰਾਂ ਛੇ ਤਰਤਾਲੀ। ਇਹ ਨੰਬਰ ਤੇ ਕੰਟੈਕਟ ਕਰਕੇ ਤੁਸੀਂ ਆਹ ਟਰੈਕਟਰ ਦੀ ਫੁੱਲ ਡਿਟੇਲ ਬਾਈ ਤੋਂ ਲੈ ਸਕਦੇ ਹੋ। ਤਿੰਨ ਮਾਡਲ ਆ, ਚਾਰ ਲੱਖ ਪੰਦਰਾਂ ਹਜ਼ਾਰ ਇਹਦਾ ਰੇਟ ਆ, ਤਰਵੰਜਾ ਦਸ ਆ। ਸਾਫ ਸੁਥਰਾ ਤੇ ਸੁੱਕਾ ਟਰੈਕਟਰ ਪਿਆ। ਬਾਕੀ ਬਾਈ ਨਾਲ ਫੋਨ ਤੇ ਗੱਲ ਕਰ ਲਿਓ। ਮਗਰਲੇ ਟਾਇਰ ਨੇ ਅਪੋਲੋ ਦੇ, ਅਗਲੇ ਟਾਇਰ ਨੇ ਐਮ ਆਰ ਐਫ ਦੇ ਜੀ। ਉਸ ਤੋਂ ਬਾਅਦ ਆ ਗਿਆ ਜੀ ਸਵਰਾਜ।